ਲੁਧਿਆਣੇ ਦੇ ਵਿੱਚ encounter ਹੋਇਆ ਔਰ ਉਸ encounter ਦੇ ਵਿੱਚ ਇੱਕ ਗੈਂਗਸਟਰ ਹਲਾਕ ਹੋ ਗਿਆ, ਮਾਰਿਆ ਗਿਆ। ਦੂਜੇ ਪਾਸੇ ਇੱਕ ASI ਦੇ ਜ਼ਰੂਰ ਗੋਲੀ ਲੱਗੀ ਹੈ, ਜ਼ੇਰੇ ਇਲਾਜ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦੇ ਕੁਹਾੜਾ ਮਾਛੀਵਾੜਾ ਰੋਡ ਦੇ ਉੱਤੇ ਪੈਂਦੇ ਪਿੰਡ ਪੰਜੇਟਾ ਦੇ ਵਿੱਚ ਅਚਾਨਕ ਹਾਹਾਕਾਰ ਮਚ ਗਈ। ਦੇਰ ਸ਼ਾਮ ਅਚਾਨਕ ਉੱਥੇ ਗੋਲੀਆਂ ਚੱਲ ਪਈਆਂ। ਪੁਲਿਸ ਦੀ ਟੀਮ, ਜਿਸ ਨੂੰ ਲੀਡ ਕਰ ਰਹੇ ਸੀ ਇੰਸਪੈਕਟਰ ਬੇਅੰਤ ਜੁਨੇਜਾ, ਉਹਨਾਂ ਦੀ ਟੀਮ ਇੱਕ ਗੈਂਗਸਟਰ ਦਾ ਪਿੱਛਾ ਕਰਦੀ ਹੋਈ ਇਸ ਰੋਡ ਤੇ ਪਹੁੰਚੀ ਔਰ ਰੋਡ ਤੋਂ ਸਿੱਧਾ ਪਿੰਡ ਪੰਜੇਟੇ ਵੜ ਗਈ। ਉੱਥੇ ਜਾ ਕੇ ਅਚਾਨਕ encounter ਹੁੰਦਾ ਆ, ਅਚਾਨਕ ਗੋਲੀਬਾਰੀ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਮਾਰਿਆ ਗਿਆ ਗੈਂਗਸਟਰ ਹੈਗਾ, ਉਸ ਦਾ ਨਾਮ ਸੁਖਦੇਵ ਸਿੰਘ ਉਰਫ ਵਿੱਕੀ ਦੱਸਿਆ ਜਾ ਰਿਹਾ ਹੈ ਔਰ ਇਹ ਮਾਛੀਵਾੜੇ ਦਾ ਹੀ ਰਹਿਣ ਵਾਲਾ ਆ। ਤੁਹਾਨੂੰ ਦੱਸ ਦਈਏ ਕਿ ਲੰਘੇ ਸਮੇਂ ਦੇ ਵਿੱਚ ਕੁਝ ਦਿਨਾਂ ਪਹਿਲਾਂ ਇੱਕ ਮਨੀ ਐਕਸਚੇਂਜਰ ਦੇ ਕੋਲੋਂ ਲੁੱਟ ਹੋਈ ਸੀ, ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਔਰ 1 ਲੱਖ ਦੇ ਕਰੀਬ ਜਿਹੜੀ ਰਕਮ ਹੈ ਉਹ ਲੁੱਟ ਕੇ ਤੇ 4 ਮੁਲਜ਼ਮ ਫਰਾਰ ਹੋ ਗਏ ਸੀ। ਉਹਨਾਂ ਦੀ ਸੂਹ ਜਦੋਂ ਪੁਲਿਸ ਨੂੰ ਮਿਲਦੀ ਹੈ ਤਾਂ ਇੱਕ ਵੱਖਰੀ ਟੀਮ ਬਣਾਈ ਜਾਂਦੀ ਹੈ, ਜਿਸ ਦੀ ਅਗਵਾਈ CIA 2 inspector Beant Singh Juneja ਕਰ ਰਹੇ ਹੁੰਦੇ ਨੇ ਔਰ ਉਹ ਆਪਣੀ ਟੀਮ ਲੈ ਕੇ ਜਦੋਂ ਇਸ ਗੈਂਗਸਟਰ ਦੇ ਪਿੱਛੇ ਭੱਜਦੇ ਨੇ ਤਾਂ ਇਹ ਕੁਹਾੜਾ ਮਾਛੀਵਾੜਾ ਰੋਡ ਤੋਂ ਪਿੰਡ ਪੰਜੇਟਾ ਵੱਲ ਭੱਜਦਾ ਹੈ। ਉਹਦੇ ਮਗਰ ਮਗਰ ਜਾਂਦੇ ਤੇ ਅਚਾਨਕ encounter ਸ਼ੁਰੂ ਹੋ ਜਾਂਦਾ ਹੈ। ਪੁਲਿਸ ਨੂੰ ਆਪਣੇ ਪਿੱਛੇ ਆਂਦੇ ਦੇਖ ਕੇ ਪਿੰਡ ਪੰਜੇਟਾ ਦੇ ਕੋਲ ਪਹੁੰਚ ਕੇ ਤੇ ਇਹ ਵਿੱਕੀ ਨਾਂ ਦਾ ਗੈਂਗਸਟਰ ਅਚਾਨਕ ਗੋਲੀਆਂ ਚਲਾ ਦਿੰਦਾ। ਇਸ ਹਮਲੇ ਦੇ ਜਵਾਬੀ ਫਾਇਰ ਦੇ ਵਜੋਂ ਪੁਲਿਸ ਵੱਲੋਂ ਵੀ ਜਵਾਬ ਦਿੱਤਾ ਗਿਆ ਔਰ ਨਾਲ ਹੀ ਨਾਲ ਕ੍ਰਾਸ ਫਾਇਰ ਹੁੰਦਾ ਆ। ਪੁਲਿਸ ਦੀ ਗੋਲੀ ਇਸ ਗੈਂਗਸਟਰ ਨੂੰ ਲੱਗਦੀ ਹੈ ਤੇ ਗੈਂਗਸਟਰ ਹਲਾਕ ਹੋ ਜਾਂਦਾ ਹੈ। ਇਸ ਤੋਂ ਪਹਿਲਾਂ ਇੱਕ ਗੋਲੀ ਗੈਂਗਸਟਰ ਵੱਲੋਂ ਵੀ ਚਲਾਈ ਜਾਂਦੀ ਹੈ ਤੇ ਮੌਕੇ ਤੇ ਇਸ ਟੀਮ ਦੇ ਵਿੱਚ ਸੰਬੰਧਿਤ ASI ਦੇ ਵੀ ਲੱਗਦੀ ਹੈ। ASI ਜ਼ੇਰੇ ਇਲਾਜ ਦੱਸਿਆ ਜਾ ਰਿਹਾ ਹੈ ਔਰ ਇਸੇ ਦੌਰਾਨ ਇੱਕ ਗੋਲੀ ਬੇਅੰਤ ਜੁਨੇਜਾ ਦੇ ਲੱਗਦੀ ਹੈ, ਉਸ ਇੰਸਪੈਕਟਰ ਦੇ ਜਿਹੜਾ ਇਸ ਟੀਮ ਨੂੰ ਲੀਡ ਕਰ ਰਿਹਾ ਹੁੰਦਾ, ਪਰ ਬੇਅੰਤ ਜੁਨੇਜਾ ਬਚ ਜਾਂਦੇ ਨੇ ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਹੁੰਦੀ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਗੈਂਗਸਟਰ ਜਿਹੜਾ ਉਹ ਮਾਰਿਆ ਗਿਆ, ਜਦਕਿ 3 ਗੈਂਗਸਟਰ ਅਜੇ ਵੀ ਔਨ ਲੀਸ਼ ਨੇ, ਉਹਨਾਂ ਨੂੰ ਲੱਭਿਆ ਜਾ ਰਿਹਾ, ਉਹਨਾਂ ਦੇ ਪਿੱਛੇ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੈ, ਪਰ ਫਿਲਹਾਲ ਅਜੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸੇ ਜਾ ਰਹੇ ਨੇ। ਜਦਕਿ ਦੂਜੇ ਪਾਸੇ ਇਸ ਮਾਮਲੇ ਸੰਬੰਧੀ ਅਚਾਨਕ ਹੋਏ encounter ਦੇ ਵਿੱਚ ਇੱਕ ਗੈਂਗਸਟਰ ਜਿਹੜਾ ਜਿਸ ਦਾ ਨਾਮ ਵਿੱਕੀ ਹੈਗਾ ਆ, ਉਹ ਮਾਰਿਆ ਗਿਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ 1 ਲੱਖ ਰੁਪਏ ਲੁੱਟਣ ਦਾ ਮਾਮਲਾ ਸੀ, ਮਨੀ ਐਕਸਚੇਂਜਰ ਤੋਂ ਲੁੱਟ ਹੋਈ ਸੀ, ਗੋਲੀ ਮਾਰ ਕੇ ਉਸ ਤੋਂ ਪੈਸੇ ਲੁੱਟ ਲਏ ਗਏ ਸੀ, ਪਰ ਜਦੋਂ ਪੁਲਿਸ ਨੇ ਗੈਂਗਸਟਰ ਹਲਾਕ ਕੀਤਾ ਤੇ ਉਸ ਦੇ ਕੋਲੋਂ ਇੱਕ 32 ਬੋਰ ਦਾ ਰਿਵਾਲਵਰ ਬਰਾਮਦ ਕੀਤਾ ਗਿਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੀ ਤਫਤੀਸ਼ ਹੋਰ ਤੇਜ਼ ਹੋ ਗਈ ਹੈ। ਬਾਕੀ ਦੇ ਰਹਿੰਦੇ 3 ਨੂੰ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਲਦ ਤੋਂ ਜਲਦ ਇਸ ਮਾਮਲੇ ਦੇ ਸਿਰੇ ਤੱਕ ਪਹੁੰਚਣ ਦੀ ਕੋਸ਼ਿਸ਼ ਪੁਲਿਸ ਕਰਦੀ ਪਈ ਹੈ। ਇਸ ਮਾਮਲੇ ਸੰਬੰਧੀ ਜੋ ਕੋਈ ਵੀ ਬਿਆਨ ਸਾਹਮਣੇ ਆਏ ਨੇ ਪੁਲਿਸ ਦੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਬੰਦੇ ਸੀਗੇ, ਕਾਫੀ ਟਾਈਮ ਤੋਂ ਸਰਗਰਮ ਸੀਗੇ ਐਂਡ ਪਿਛਲੇ 4-5 ਦਿਨਾਂ ਮੇਂ ਵੀ ਤੁਸੀਂ ਦੇਖਿਆ ਹੋਣਾ ਕਿ ਇੱਕ ਇਹਨਾਂ ਨੇ ਜਮਾਲਪੁਰ ਮੇ ਕੈਮਿਸਟ ਦੀ ਸ਼ੋਪ ਨੂੰ ਲੁੱਟਿਆ ਸੀਗਾ ਗੋਲੀ ਮਾਰ ਕੇ। ਉਸ ਤੋਂ ਬਾਅਦ ਸਾਹਨੇਵਾਲ 'ਚ ਇੱਕ ਠੇਕਾ ਲੁੱਟਿਆ ਸੀਗਾ। ਉਸ ਤੋਂ ਬਾਅਦ ਕੂਮ ਕਲਾਂ 'ਚ ਇੱਕ ਕਰਿਆਨੇ ਦੀ ਸ਼ੋਪ ਲੁੱਟੀ ਸੀ ਐਂਡ ਇਹ ਇੰਨੇ ਡੈਸਪਰੇਟਡ ਸੀਗੇ, ਇਹ ਗੋਲੀ ਪਹਿਲਾਂ ਮਾਰਦੇ ਸੀਗੇ, ਉਸ ਤੋਂ ਬਾਅਦ ਇਹ ਕੋਈ ਲੁੱਟ ਖਸੁੱਟ ਕਰਦੇ ਸੀਗੇ। ਤੋ ਇਹਦੀ ਜਿਹੜੀ ਪੁਲਿਸ ਕਾਫੀ ਟਾਈਮ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ। ਸਾਡੀ ਸੀਆਈਏ ਦੀ ਟੀਮ ਸੀਗੀ, ਇੰਸਪੈਕਟਰ ਬੇਅੰਤ ਸਿੰਘ ਤੇ DCP rural and Tushar Gupta ADCP 4 the team ਸੀਗੀ, ਕਾਫੀ ਟਾਈਮ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀਗੀ। And in the mean time ਅਸੀਂ ਤਿੰਨ ਬੰਦਿਆਂ ਨੂੰ ਪਹਿਲਾਂ ਅਰੈਸਟ ਕਰ ਚੁੱਕੇ ਸੀਗੇ। ਇਹ ਜਿਹੜਾ ਸੀਗਾ ਸੁਖਦੇਵ ਸਿੰਘ ਐਲੀਅਸ ਵਿੱਕੀ, ਇਹਨਾਂ ਨੂੰ ਪੁਲਿਸ ਪਾਰਟੀ ਚੇਜ ਕਰਦੀ ਹੋਈ ਕਾਫੀ ਟਾਈਮ ਤੋਂ ਚੇਜ ਕਰ ਰਹੀ ਸੀਗੀ। ਇੱਥੇ ਜਿਹੜੇ ਜਿਸ ਥਾਂ ਤੇ ਆਪਾਂ ਖੜੇ ਹਾਂ, ਇਹਦੇ ਨੇੜੇ ਹੀ ਅੱਜ ਤਕਰੀਬਨ 7, 7:30 ਵਜੇ ਇਹਨਾਂ ਦੀ ਮੁੱਠਭੇੜ ਹੋਈ ਹੈ। ਮੁੱਠਭੇੜ ਦੇ ਦੌਰਾਨ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਇਹਨੂੰ ਮੌਕੇ ਤੇ ਨਿਊਟਰਲਾਈਜ਼ ਕੀਤਾ।
ਸਰ, ਕਿਤਨੇ ਰਾਉਂਡ ਚੱਲੇ ਸਰ? ਕਿਤਨੇ ਰਾਉਂਡ ਚੱਲੇ
ਇਹ ਮੱਛੀਵਾੜੇ ਦਾ ਹੈਗਾ, ਲੋਕਲ ਇੱਥੇ ਹੈਗਾ ਐਂਡ ਬਹੁਤ ਡੈਸਪਰੇਟਡ ਹੈਗਾ। ਐਂਡ ਇਸਮੇਂ ਬਿਲਕੁਲ ਹੀ ਮੈਂ ਇਹ ਕਹਿਣਾ ਚਾਹੂੰਗਾ ਕਿ ਲਾਸਟ ਟਾਈਮ ਵੀ ਸਾਡੀ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀਗੀ, ਸੀਐਮ ਸਾਹਿਬ ਨੇ ਬਿਲਕੁਲ ਸਖਤ ਕਿਹਾ ਸੀਗਾ ਕਿ ਇਹੋ ਜਿਹੇ ਕ੍ਰਿਮੀਨਲ ਹੈਗੇ ਪੰਜਾਬ ਜਿਨ੍ਹਾਂ ਜਿਹੜਾ ਗੈਂਗਸਟਰਵਾਦ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਜੜੋਂ ਖਤਮ ਕਰਨਾ ਹੈ, ਤਾਂ ਇਹੋ ਜਿਹੇ ਜਿਹੜੇ ਕ੍ਰਿਮੀਨਲ ਹੈਗੇ ਇਹ ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ, ਇਹ ਬੜਾ ਈਜੀ ਹੈ, ਲੋਕੀ ਵਿਚਾਰੇ ਆਪਣਾ ਕੰਮ ਕਰਦੇ ਆ, ਸ਼ਾਮ ਨੂੰ ਘਰੇ ਜਾਂਦੇ ਆ, ਤੇ ਬੱਚੇ ਉਹਨਾਂ ਦਾ ਵੇਟ ਕਰਦੇ। ਇਹ ਮਜ਼ਾਕ ਨਹੀਂ ਹੈਗਾ ਕਿ ਜਾਓ ਪਿਸਟਲ ਤੁਸੀਂ ਤਾਣੋ, ਗੋਲੀ ਮਾਰੋ ਤੇ ਤੁਸੀਂ ਪੈਸੇ ਲੁੱਟ ਕੇ ਲੈ ਜਾਓ। ਪੁਲਿਸ ਨੂੰ ਪ੍ਰੋਪਰ ਕਾਨੂੰਨ ਦੇ ਤਹਿਤ ਜੋ ਪੁਲਿਸ ਕਾਰਵਾਈ ਕਰੇਗੀ, ਸਖਤ ਤੋਂ ਸਖਤ ਕਾਰਵਾਈ ਕਰੇਗੀ। ਮੈਂ ਇਹ ਸੰਦੇਸ਼ ਦੇਣਾ ਚਾਹੂੰਗਾ ਇਹ ਇਹੋ ਜਿਹੇ ਬੰਦਿਆਂ ਨੂੰ ਕਿ ਸਰਕਾਰ ਕੀ ਤਰਫ ਤੋਂ ਵੀ, ਸੀਐਮ ਸਾਹਿਬ ਕੀ ਤਰਫ ਦੀ, ਕਿ ਤੁਹਾਡੇ ਖਿਲਾਫ ਜੋ ਵੀ ਬਣਦੇ ਹੋਗੇ ਸਖਤ ਐਕਸ਼ਨ ਅਸੀਂ ਲੇਵਾਂਗੇ।
ਸਰ, ਕੁੱਲ ਕਿੰਨੇ ਬੰਦੇ ਸੀਗੇ ਸਰ?
ਇਹ ਹਜੇ ਤੱਕ ਅਸੀਂ ਤਿੰਨ ਬੰਦੇ ਅਰੈਸਟ ਕੀਤੇ, ਇੱਕ ਨਿਊਟਰਲਾਈਜ਼ ਕੀਤਾ ਹੈਗਾ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈਗੀ। ਸਾਡਾ ਇੱਕ ਏਐਸਆਈ ਦਲਜੀਤ ਸਿੰਘ ਹੈ, ਉਹ ਜ਼ਖਮੀ ਹੋਇਆ। ਈਵਨ ਫੋਰਚੂਨੇਟਲੀ ਜੋ ਬੇਅੰਤ ਸਿੰਘ ਹੈ, ਉਹਦੇ ਛਾਤੀ ਤੇ ਫਾਇਰ ਹੋਇਆ ਐਂਡ ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਹਿਨੀ ਹੋਈ ਸੀਗੀ, ਤਾਂ ਕਰਕੇ ਉਹਦਾ ਬਚਾਅ ਹੋ ਗਿਆ।
ਸਰ,
ਇਹ ਤਕਰੀਬਨ 5-6 ਰਾਉਂਡ ਉਹਨਾਂ ਦੀ ਤਰਫ, ਉਹਦੀ ਤਰਫ ਤੇ ਫਾਇਰ ਹੋਏ ਹੈ ਐਂਡ ਤਕਰੀਬਨ 10 ਰਾਉਂਡ ਪੁਲਿਸ ਪਾਰਟੀ।
ਹਥਿਆਰ ਵੀ ਬਰਾਮਦ, ਹਥਿਆਰ ਵੀ ਬਰਾਮਦ?
ਹਾਂਜੀ, 32 ਬੋਰ ਦੇ ਪਿਸਟਲ ਉੱਥੇ ਹੈਗੇ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਉਹ ਸਾਰਾ ਦਾ ਸਾਰਾ ਫੋਰੈਂਸਿਕ ਟੀਮ ਆ ਗਈ।
ਪਹਿਲਾਂ ਵੀ ਮਾਮਲਾ ਦਰਜ ਕੋਈ
ਨਹੀਂ, ਇਹਨਾਂ ਦੇ ਖਿਲਾਫ ਇੱਕ ਨਹੀਂ ਹੈਗਾ ਜੀ, ਤਕਰੀਬਨ 25 ਤੋਂ 28 FIR ਇਹਨਾਂ ਦੇ ਖਿਲਾਫ ਰਜਿਸਟਰਡ ਹੈਗੀ ਹੈ ਐਂਡ ਹੁਸ਼ਿਆਰਪੁਰ, ਖੰਨਾ, ਲੁਧਿਆਣਾ ਕਾਫੀ ਹੀਨੀਅਸ ਕ੍ਰਾਈਮ ਕੇ ਕੇਸ ਹੈਗੇ ਹੈ।
ਸਰ, ਸ਼ੱਕ ਹੈ ਕਿ ਹੋਰ ਵੀ ਇਹਦੇ ਨਾਲ ਦੇ ਇੱਥੇ ਹੈਗੇ ਆ ਬੰਦੇ?
ਉਹ ਕੁਝ ਬੰਦੇ ਲੁਧਿਆਣੇ ਦੇ ਆ, ਬਾਕੀ ਡਿਟੇਲ ਤੁਹਾਨੂੰ ਤੁਹਾਡੇ ਨਾਲ ਲੇਟਰ ਅਸੀਂ ਸ਼ੇਅਰ ਕਰਾਂਗੇ। ਇਹ ਹੁਣ ਕੱਲਾ ਸੀਗਾ ਜੀ।
ਕਿਹਦੇ ਤੇ ਜਾ ਰਿਹਾ ਸੀ ਸਰ?
ਇਹ ਮੋਟਰਸਾਈਕਲ ਹੈ, ਮੌਕੇ ਤੇ ਬਰਾਮਦ ਹੋਇਆ ਮੋਟਰਸਾਈਕਲ, ਉਹ ਵੀ ਇੱਥੇ ਮੌਕੇ ਤੇ ਹੀ ਪਿਆ ਹਜੇ ਫੋਰੈਂਸਿਕ ਤੇ।
ਸਰ, ਕਿੰਨੇ ਫਾਇਰ ਹੋਏ ਨੇ ਸਰ?
ਤਕਰੀਬਨ 20 ਫਾਇਰ ਹੋਏ ਆ ਦੋਨੋਂ ਸਾਈਡ ਤੋਂ 20।
ਜ਼ਖਮੀ ਏਐਸਆਈ ਸਾਹਿਬ ਦਾ ਕੀ ਨਾਮ?
ਉਹ ਦਲਜੀਤ ਸਿੰਘ ਹੈ, ਐਸਆਈ ਸਿਵਲ ਹਸਪੀਟਲ ਵਿੱਚ। ਉਹਨਾਂ ਦੇ ਪੱਟ ਪੱਟ ਤੇ ਗੋਲੀ ਲੱਗੀ।
ਸਰ, ਪੁਲਿਸ ਦਾ ਪਿੱਛਾ ਕਰ ਰਹੀ ਸੀ?
ਹਾਂਜੀ, ਕਾਫੀ ਟਾਈਮ ਤੋਂ ਚੇਂਜ ਕਰ ਰਹੇ ਸੀਗੇ ਇਹਨੂੰ, ਇਹਨਾਂ ਕਾਫੀ ਟਾਈਮ ਤੋਂ ਪੁਲਿਸ ਪਾਰਟੀ ਚੇਂਜ ਕਰ ਰਹੀ।
ਮਨੀ ਚੇਂਜਰ ਜਿੱਥੇ ਟ੍ਰਾਂਸਫਰ ਲੁੱਟ ਹੋਈ, ਉਹ ਵੀ ਇਹਨਾਂ ਦੇ ਦੁਆਰਾ?
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ ਜੀ, ਇਹਨਾਂ ਨੇ ਮਨੀ ਜਿਹੜਾ ਐਕਸਚੇਂਜਰ ਆ ਉਹਦੇ ਤੇ ਗੋਲੀ ਮਾਰ ਕੇ ਲੁੱਟਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਕੈਮਿਸਟ ਕੀ ਸ਼ੋਪ ਨੂੰ ਲੁੱਟਿਆ, ਉਸ ਤੋਂ ਬਾਅਦ ਇਹਨਾਂ ਨੇ ਇੱਕ ਠੇਕਾ ਲੁੱਟਿਆ, ਉਸ ਤੋਂ ਬਾਅਦ ਇਹਨਾਂ ਨੇ ਇਹ ਕੰਟੀਨਿਊਸਲੀ ਮਤਲਬ ਕ੍ਰਾਈਮ ਕਰ ਰਹੇ ਸੀਗੇ। ਐਂਡ ਮੈਂ that's why I'm saying ਕਿ ਇਹ ਪਹਿਲਾਂ ਗੋਲੀ ਮਾਰਦੇ ਸੀਗੇ, ਉਸ ਤੋਂ ਬਾਅਦ ਇਹ ਮਤਲਬ ਕੋਈ ਪੈਸਾ ਵੈਸਾ ਉਹ ਲੁੱਟਦੇ ਸੀਗੇ।
ਸਰ, ਕੁੱਲ ਕਿੰਨੀ ਵਾਰਦਾਤ ਅੰਜਾਮ ਦੇ ਚੁੱਕੇ ਸਰ? ਕੁੱਲ ਕਿੰਨੀ ਵਾਰਦਾਤ?
ਇਹ ਤਕਰੀਬਨ ਮੈਂ ਕਹਿ ਰਿਹਾ 25 ਤੋਂ 28 ਵਾਰਦਾਤ ਇਹਨਾਂ ਨੇ ਕਰੀ ਹੈ।
ਸਰ, ਇਹ ਜਿਹੜੇ ਸੀਗੇ ਆਰੋਪੀ, ਸਰ, ਮਿਲਣ ਵਾਲੇ ਨਾਮ ਦੱਸੋ ਤੇ ਕੀ ਸੀਗੇ ਸਰ?
ਤਾਂ ਬਿਲਕੁਲ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ।
ਕੀ ਹੈ?
ਠੀਕ ਹੈ। ਤੋਂ ਬਾਅਦ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਾਣਕਾਰੀ ਜਿਹੜੇ ਪੁਲਿਸ ਕਮਿਸ਼ਨਰ ਲੁਧਿਆਣਾ ਇਸ ਵਕਤ ਦੇ ਰਹੇ ਨੇ।
ਉਹ ਤਾਰ ਨਾ ਖਿੱਚੋ। ਉਹ ਬੰਦੇ ਹੋ, ਕੀ ਹੋ ਤੁਸੀਂ ਯਾਰ?
ਮੜੇ ਕੋਲੇ ਭਾਜੀ, ਖਿੱਚੋ ਨਾ ਤਾਰਾਂ ਨੇ ਤੁਹਾਡੀ ਪੈਰਾਂ 'ਚ।
ਦੱਸ ਰਹੇ ਨੇ ਕਿ ਦੁਬਾਰਾ ਬੈਠ ਲਓ, ਦੁਬਾਰਾ ਬੈਠ ਲਓ।
ਹੁਣ ਬਲਿਸਟਿਕ ਤੇ ਫੋਰੈਂਸਿਕ ਰਿਪੋਰਟਾਂ ਆ ਜਾਣਗੀਆਂ, ਉਦੋਂ ਦਾ ਐਗਜ਼ੈਕਟ ਪਤਾ ਲੱਗੂਗਾ ਕਿ ਟੋਟਲ ਉਹਦੇ ਕਿੰਨੇ ਫਾਇਰ ਇੰਜਰੀ ਹੋਈ ਹੈ।
ਇਹ ਸਰ, ਇਹ ਅੱਗੇ ਅੱਗੇ ਸੀਗਾ ਤੁਹਾਡੇ ਜਦੋਂ ਪਿੱਛਾ ਕਰ ਰਹੇ ਸੀ ਜਾਂ ਕਿਤੇ ਤੁਹਾਨੂੰ
ਨਹੀਂ, ਅਸੀਂ ਇੱਥੇ ਇਹਨੂੰ ਚੇਜ਼ ਕਰਦੇ ਕਰਦੇ ਸਾਨੂੰ ਇਨਫੋਰਮੇਸ਼ਨ ਸੀ, ਇੱਥੇ ਅਸੀਂ ਸਪੌਟ ਤੇ ਇਹਨੂੰ ਟੈਕਲ ਕਰਨ ਲਈ ਖੜੇ ਸੀ।
ਸਰ, ਇੱਕ ਮਿੰਟ ਜੀ, ਤੁਹਾਡੇ ਵੀ ਸਰ ਗੋਲੀ ਲੱਗੀ ਹੈ ਕੀ?
ਹਾਂਜੀ।
ਅੱਛਾ, ਛਾਤੀ ਤੇ ਜੀ?
ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਬਚਾਅ ਹੋ ਗਿਆ।
ਠੀਕ ਹੈ ਸਰ, ਕਾਫੀ ਦੇਰ ਤੋਂ ਪਿੱਛਾ ਕਰਦੇ ਆ ਰਹੇ ਸੀ ਸਰ?
ਹਾਂਜੀ।
Subscribe to One India channel and never miss an update.